ਵਾਹ ਜੀ ਵਾਹ, ਆ ਗਏ ਜੀ ਆਪਾਂ ਇੱਕ ਹੋਰ ਉਹ ਯਾਦਗਾਰ ਜਿਹਨੂੰ ਸ਼ਾਇਦ ਤੁਸੀਂ ਵੀ ਹੁਣ ਮਿਸ ਕਰੋਗੇ ਜਦੋਂ ਇੱਕ ਵਾਰੀ ਦਰਸ਼ਨ ਕਰ ਲਓਗੇ। ਚਿੱਟੇ ਰੰਗ ਦਾ ਉੱਪਰ ਸੋਹਣਾ ਗੁੰਬਦ ਹੈ। ਹੁਣ ਤਾਂ ਗੁੰਬਦ ਦੇ ਲਾਗੇ ਲਾਇਆ ਹੋਇਆ ਇੱਕ ਫਰੇਮ ਜਿਹਾ, ਕਬੂਤਰ ਜਿਹੇ ਬਹਿਣ ਵਾਲਾ ਲੱਗਦਾ ਹੈ। ਵੇਖੋ, ਜਿਹੜੇ ਉੱਤੇ ਕਲਸ ਲੱਗਣ ਵਾਲਾ ਸੀ ਨਾ, ਉਹ ਸਿਰਫ ਸਰੀਏ ਰਹਿ ਗਿਆ ਹੈ। ਜੋ ਕਲਸ ਲੱਗੇ ਹੋਣਗੇ ਜ਼ਰੂਰ, ਜਦੋਂ ਇੰਨਾ ਸੋਹਣਾ ਗੁਰਦੁਆਰਾ ਸਾਹਿਬ ਹੈ ਕਿਸੇ ਟਾਈਮ ਦੇ ਉੱਤੇ। ਕਿੰਨਾ ਕੁਛ ਛੱਡ ਕੇ ਗਏ ਵੇਖ ਲਓ ਚੜ੍ਹਦੇ ਪੰਜਾਬ ਵਾਲਿਓ, ਰਾਤੋਂ ਰਾਤ ਹੀ ਸਭ ਕੁਛ ਹੱਥੋਂ ਨਿਕਲ ਗਿਆ। ਅੰਦਰ ਤੇ ਨਿਰਾ ਹੀ ਗੰਦ ਹੈ। ਓਏ ਹੋਏ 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 ਹੋਏ, ਕੀ ਬਣਿਆ ਹੈ। ਵਾਹਿਗੁਰੂ ਜੀ। ਆਹ ਧੂਏ ਬਾਲ ਬਾਲ ਕੇ ਛੱਤਾਂ ਕਾਲੀਆਂ ਕੀਤੀਆਂ ਹੋਈਆਂ, ਮਤਲਬ ਇੱਥੇ ਰਿਹਾਇਸ਼ ਵੀ ਹੋ ਸਕਦਾ ਕਿਸੇ ਦੀ ਪਹਿਲਾਂ ਰਹਿੰਦੀ ਹੋਵੇ। ਹੁਣ ਤਾਂ ਬਹੁਤ ਬੁਰਾ ਹਾਲਤ ਹੈ, ਗੰਦ ਹੀ ਸੁੱਟਿਆ ਹੋਇਆ ਜੀ ਅੰਦਰ ਸਾਰਾ। ਇਹ ਭਾਈ ਲਾਲੋ ਜੀ ਦਾ ਤੁਸੀਂ ਨਾਂ ਸੁਣਿਆ ਹੀ ਆ, ਅਹਿਮਦਾਬਾਦ ਦੇ ਰਹਿਣ ਵਾਲੇ ਸੀ, ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਗੁਰਦੁਆਰਾ ਸਾਹਿਬ ਹੈ ਜੀ। ਉੱਨੀ ਸੌ ਉਨਤਾਲੀ ਵਿੱਚ ਇਹ ਬਣਿਆ ਸੀਗਾ, ਨਾਈਨਟੀਨ ਥਰਟੀ ਨਾਈਨ ਦੇ ਵਿੱਚ। ਤੇ ਕਹਿੰਦੇ ਇਸ ਪਿੰਡ ਦੀ ਲੋਕ ਜਿਹੜੇ ਸੀ ਨਾ, ਤੇ ਕਹਿੰਦੇ ਇਸ ਪਿੰਡ ਦੇ ਲੋਕ ਕੰਮ ਕਰਨ ਗਏ ਸੀ ਅਫਰੀਕਾ 'ਚ, ਉੱਥੋਂ ਆਣ ਕੇ ਸੰਗਤ ਨੇ ਪੈਸਾ ਲਾ ਕੇ ਬਣਾਇਆ ਸੀਗਾ।
ਆਹ ਵੇਖੋ ਜੀ, ਛੱਤ ਉੱਪਰ ਬਹੁਤ ਖੂਬਸੂਰਤ ਫਰੈਸਕੋਜ਼ ਤੇ ਥੱਲੇ ਜਿਹੜੀ ਹੈ ਇੱਥੇ ਦਿਸਦਾ ਹੈ ਕਿ ਪਾਲਕੀ ਸਾਹਿਬ ਵਾਸਤੇ ਥੜਾ ਬਣਿਆ ਹੋਇਆ ਸੀ, ਲੇਕਿਨ ਉਹ ਕੁਛ ਲੋਕ ਖੋਜਦੇ ਆ ਕਿ ਪਤਾ ਨਹੀਂ ਪਾਲਕੀ ਦੇ ਥੱਲੇ ਸੋਨਾ ਦਬਾ ਦਿੰਦੇ ਆ। ਸਾਰਿਆਂ ਸਰੋਤਿਆਂ ਨੂੰ ਬਹੁਤ ਸਾਰਾ ਸਲਾਮ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਸ ਵੇਲੇ ਜੀ ਸਾਡੇ ਨਾਲ ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਜੀ ਵੀ ਨੇ ਤੇ ਅਸੀਂ ਗੁਰਧਾਮ ਯਾਤਰਾ ਤੇ ਹੈਗੇ ਹਾਂ ਲਹਿੰਦੇ ਪੰਜਾਬ ਦੇ ਵਿੱਚ। ਤੇ ਇਸ ਵੇਲੇ ਮੈਂ ਖੜਾ ਵਾਂ ਤਤਲੇ ਵਾਲੀ ਪਿੰਡ ਦੇ ਵਿੱਚ ਔਰ ਮੇਰੀ ਬੈਕ ਸਾਈਡ ਤੇ ਤੁਸੀਂ ਗੁਰਦੁਆਰਾ ਸਾਹਿਬ ਵੇਖ ਕੇ ਅੰਦਾਜ਼ਾ ਲਾ ਹੀ ਲਿਆ ਹੋਣਾ ਕਿ ਕੋਈ ਇਤਿਹਾਸਕ ਪਿੰਡ ਦੇ ਵਿੱਚ ਆਪਾਂ ਮੌਜੂਦ ਹਾਂ। ਸੋ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਸਭ ਤੋਂ ਪਹਿਲੇ ਤੇ ਇਹਦੀ ਜਿਹੜੀ ਬਿਲਡਿੰਗ ਹੈ ਕੋਈ ਬਹੁਤੀ ਪੁਰਾਣੀ ਨਹੀਂ, ਉੱਨੀ ਸੌ ਉਨਤਾਲੀ ਦੇ ਕਰੀਬ ਇਹ ਮਿਲਦਾ ਕਿ ਇਹ ਵਾਲੀ ਬਿਲਡਿੰਗ ਜਿਹੜੀ ਹੈ ਇਹ ਬਣਾਈ ਗਈ ਸੀ। ਇਸ ਗੁਰੂ ਘਰ ਦਾ ਨਾਮ ਹੈ ਗੁਰਦੁਆਰਾ ਭਾਈ ਲਾਲੋ ਜੀ। ਹੋ ਸਕਦਾ ਹੈ ਕਿ ਇਹ ਗੁਰਦੁਆਰਾ ਭਾਈ ਲਾਲੋ ਜੀ ਦੀ ਯਾਦ ਦੇ ਵਿੱਚ ਇਸ ਕਰਕੇ ਬਣਾਇਆ ਗਿਆ ਹੋਵੇ ਕਿ ਸ਼ਾਇਦ ਉਹਨਾਂ ਦੀ ਕੋਈ ਅੱਗੇ ਜਿਹੜੀ ਪੀੜ੍ਹੀ ਸੀ ਉਹ ਇਸ ਪਿੰਡ ਤੋਂ ਹੋਵੇ, ਕਿਉਂਕਿ ਐਮਨਾਬਾਦ ਕੋਈ ਜ਼ਿਆਦਾ ਦੂਰ ਨਹੀਂ, ਇੱਥੋਂ ਪੰਦਰਾਂ ਕੁ ਕਿਲੋਮੀਟਰ ਹੈਗਾ। ਤੇ ਇਹਦੇ ਨਾਲ ਨਾਲ ਇਹ ਗੁਰਦੁਆਰਾ ਭਾਈ ਲਾਲ ਸਿੰਘ ਨੇ ਬਣਾਇਆ ਸੀ। ਕੁਛ ਲੋਕ ਇਹ ਵੀ ਲਿਖਦੇ ਹਨ ਕਿ ਇਹ ਗੁਰਦੁਆਰਾ ਕੀਨੀਆ ਦੀ ਸੰਗਤ ਨੇ ਬਣਾਇਆ ਸੀ। ਜਿਹੜੀਆਂ ਕੀਨੀਆ ਦੀ ਸੰਗਤ ਰੇਲਵੇ ਟਰੈਕ ਪਾਉਣ ਲਈ ਉੱਨੀਵੀਂ ਸਦੀ ਦੇ ਵਿੱਚ ਕੀਨੀਆ ਗਈਆਂ ਸੀਗੀਆਂ ਜਾਂ ਅਫਰੀਕਾ ਗਈਆਂ ਸੀਗੀਆਂ, ਉਹਨਾਂ ਨੇ ਫਿਰ ਸ਼ਾਇਦ ਉਹ ਹੋ ਸਕਦਾ ਇਸੇ ਪਿੰਡ ਤੋਂ ਸੀਗੇ, ਤਤਲੇ ਵਾਲੀ ਪਿੰਡ ਤੋਂ ਸੀਗੇ। ਮੌਜੂਦਾ ਤਾਂ ਗੁਰਦੁਆਰੇ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ, ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਔਰ ਇਹੀ ਸੰਤਾਲੀ ਦਾ ਸੰਤਾਪ ਹੈ। ਇਹ ਇਕੱਲੇ ਲੋਕਾਂ ਨੇ ਨਹੀਂ ਹੰਢਾਇਆ, ਇਹਨਾਂ ਇਮਾਰਤਾਂ ਨੇ ਵੀ ਹੰਢਾਇਆ, ਕਿਉਂਕਿ ਇਹਨਾਂ ਇਮਾਰਤਾਂ ਨੂੰ ਬਹੁਤ ਪ੍ਰੇਮ ਨਾਲ ਉਸ ਵੇਲੇ ਦੀਆਂ ਸੰਗਤਾਂ ਨੇ ਬਣਾਇਆ ਸੀ। ਸੋ ਵੱਖ-ਵੱਖ ਫੈਕਟਸ ਨੇ ਗੁਰਦੁਆਰਾ ਸਾਹਿਬ ਨੂੰ ਲੈ ਕੇ। ਸਭ ਤੋਂ ਪਹਿਲਾ ਫੈਕਟ ਤੇ ਇਹ ਹੈਗਾ ਕਿ ਇਸ ਗੁਰਦੁਆਰੇ ਦੀ ਜਿਹੜੀ ਬਿਲਡਿੰਗ ਹੈ, ਨਨਕਾਣਾ ਸਾਹਿਬ ਦੇ ਵਿੱਚ ਇੱਕ ਗੁਰੂ ਘਰ ਹੁੰਦਾ ਸੀ, ਗੁਰਦੁਆਰਾ ਸ਼੍ਰੀ ਬਾਲੀਲਾ ਸਾਹਿਬ। ਤਿੰਨ ਪੱਤੀਆਂ ਨੇ ਜੀ ਨਨਕਾਣਾ ਸਾਹਿਬ ਦੀਆਂ, ਗੁਰਦੁਆਰਾ ਜਨਮ ਸਥਾਨ, ਗੁਰਦੁਆਰਾ ਬਾਲੀਲਾ ਸਾਹਿਬ ਅਤੇ ਗੁਰਦੁਆਰਾ ਮਾਲਜੀ ਸਾਹਿਬ। ਉਹਨਾਂ ਵਿੱਚ ਹੀ ਗੁਰਦੁਆਰਾ ਜਿਹੜਾ ਬਾਲੀਲਾ ਸਾਹਿਬ ਹੈ, ਸੇਮ ਉਹਦੇ ਵਰਗੀ ਇਸ ਗੁਰੂ ਘਰ ਦੀ ਇਮਾਰਤ ਹੈ, ਲੇਕਿਨ ਉਹ ਗੁਰਦੁਆਰਾ ਬਾਲੀਲਾ ਸਾਹਿਬ ਦੀ ਇਮਾਰਤ ਹੁਣ ਚੇਂਜ ਹੋ ਚੁੱਕੀ ਹੈ। ਸੋ ਪਿੰਡ ਦੇ ਵਿੱਚ ਕੋਈ ਬਹੁਤ ਜ਼ਿਆਦਾ ਅੰਦਰ ਕੰਜਸਟਡ ਹੈ, ਹੋ ਸਕਦਾ ਹੈ ਇਤਨੀ ਖੁੱਲ੍ਹ ਕੇ ਗੱਲਬਾਤ ਨਾ ਹੋ ਸਕੇ। ਆਪਾਂ ਬਾਰ-ਬਾਰ ਖੜ੍ਹੇ ਸੀਗੇ ਤੇ ਕੁਝ ਫੈਕਟ ਸੀ। ਇਸ ਤੋਂ ਇਲਾਵਾ ਵੀ ਅਗਰ ਕੋਈ ਲੋਕ ਤਤਲੇ ਵਾਲੀ ਤੋਂ ਉੱਠ ਕੇ ਚੜ੍ਹਦੇ ਪੰਜਾਬ ਗਏ ਹੋਣ ਤੇ ਜ਼ਰੂਰ ਰਾਬਤਾ ਕਰਿਓ, ਤਾਂ ਕਿ ਹੋਰ ਨੌਲੇਜ ਦੇ ਵਿੱਚ ਇਜ਼ਾਫਾ ਹੋ ਸਕੇ ਔਰ ਅਗਲੀ ਵਾਰੀ ਫਿਰ ਮਾਲਕ ਕਰੇ ਇੱਥੇ ਆਈਏ ਤੇ ਉਹ ਨੌਲੇਜ ਵੀ ਆਪਾਂ ਜਿਹੜੇ ਸਾਡੇ ਸਰੋਤੇ ਨੇ, ਜਿਹੜਾ ਸਾਡਾ ਇੱਕ ਪਰਿਵਾਰ ਹੈ, ਉਹਨਾਂ ਨਾਲ ਉਹਦੀ ਸਾਂਝ ਕਰ ਸਕੀਏ। ਆਜੋ ਜੀ, ਪਿੰਡ ਚੱਲਦੇ ਹਾਂ ਹੁਣ।
ਭਾਜੀ ਮੈਨੂੰ ਦੱਸ ਰਹੇ ਵੀ ਪਿੰਡ ਨੂੰ ਹੀ ਗੁਰਦੁਆਰਾ ਕਹਿੰਦੇ ਆ, ਕਿਉਂਕਿ ਅਸਲ ਵਿੱਚ ਗੁਰਦੁਆਰਾ ਸਾਹਿਬ ਸੀਗਾ, ਆਲੇ ਦੁਆਲੇ ਜਿਵੇਂ ਆ ਕੇ ਘਰ ਵਸ ਗਏ ਤੇ ਉੱਦਾਂ ਹੀ ਉਹਨੂੰ ਕਹਿਣ ਲੱਗ ਪਏ। ਆਹ ਪਾਸਾ ਧੁੱਪ ਪੈਂਦੀ ਹੈ, ਚਮਕ ਹੈ ਗੁੰਬਦ। ਵਾਹ ਜੀ ਵਾਹ, ਕਿੰਨਾ ਕੁਛ ਛੱਡ ਕੇ ਗਏ ਵੇਖ ਲਓ ਚੜ੍ਹਦੇ ਪੰਜਾਬ ਵਾਲਿਓ, ਰਾਤੋਂ ਰਾਤ ਹੀ ਸਭ ਕੁਛ ਹੱਥੋਂ ਨਿਕਲ ਗਿਆ। ਹੋਰ ਜੀ ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਕੀ ਹਾਲ ਹੈ? ਠੀਕ ਹੋ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਪਿਆਰਿਓ?
ਅਲਹਮਦੁਲਿੱਲਾਹ, ਆਪਣੀ ਸੁਣਾਓ।
ਵਧੀਆ। ਇਹ ਇਹ ਇਸ ਪਿੰਡ ਨੂੰ ਕੀ ਕਹਿੰਦੇ ਆ?
ਇਹ ਜੀ ਗੁਰਦੁਆਰੇ ਦੇ ਨਾਂ ਤੋਂ ਮਸ਼ਹੂਰ ਹੈ। ਵੈਸੇ ਹਾਂਜੀ, ਗੁਰਦੁਆਰੇ ਦੇ ਨਾਂ ਤੋਂ।
ਗੁਰਦੁਆਰੇ ਦਾ ਨਾਂ ਤੋਂ ਮਸ਼ਹੂਰ ਆ।
ਦੁਨੀਆ ਦੇ ਬਾਹਰ ਦੱਸੀਏ ਤੇ ਗੁਰਦੁਆਰੇ ਦੱਸੀ ਦਾ, ਵੈਸੇ ਦੀਨਪੁਰ ਗਾਦੀਆਂ ਆਂਦੇ ਆ।
ਦੀਨਪੁਰ ਕਾਦੀਆਂ ਪਿੱਛੇ ਰਹਿ ਗਿਆ?
ਨਹੀਂ ਨਹੀਂ, ਵੈਸੇ ਇਸ ਪਿੰਡ ਦਾ ਨਾਂ ਦੀਨਪੁਰ ਗਾਦੀਆਂ, ਅਗਰ ਬਾਹਰ ਕਿਸੇ ਨੂੰ ਦੱਸੀਏ ਤੇ ਗੁਰਦੁਆਰੇ ਦਾ ਦੱਸੀਏ।
ਗੁਰਦੁਆਰੇ ਦੇ ਨਾਂ ਤੋਂ ਹੀ ਦੱਸਦੇ ਆ।
ਹਾਂਜੀ।
ਤੇ ਗੁਰਦੁਆਰੇ 'ਚ ਕੀ ਹੈ ਹੁਣ, ਕੀ ਕੀ ਮਾਲਕੀ ਹੈ ਤੇ ਕਿਸੇ ਦੀ? ਬਿਲਕੁਲ ਉਦਾਂ ਹੀ ਪਿਆ ਵਾ, ਅੰਦਰ ਪਸ਼ੂ ਪਸ਼ੂ ਵੀ ਬੱਝਦੇ ਲੱਗਦਾ।
ਨਹੀਂ ਜੀ, ਬਾਈ ਜੀ, ਬੂਜੀ।
ਵਾਹ ਜੀ ਵਾਹ, ਆ ਗਏ ਜੀ ਆਪਾਂ ਇੱਕ ਹੋਰ ਉਹ ਯਾਦਗਾਰ ਜਿਹਨੂੰ ਸ਼ਾਇਦ ਤੁਸੀਂ ਵੀ ਹੁਣ ਮਿਸ ਕਰੋਗੇ ਜਦੋਂ ਇੱਕ ਵਾਰੀ ਦਰਸ਼ਨ ਕਰ ਲਓਗੇ। ਚਿੱਟੇ ਰੰਗ ਦਾ ਉੱਪਰ ਸੋਹਣਾ ਗੁੰਬਦ ਹੈ। ਹੁਣ ਤਾਂ ਗੁੰਬਦ ਦੇ ਲਾਗੇ ਲਾਇਆ ਹੋਇਆ ਇੱਕ ਫਰੇਮ ਜਿਹਾ, ਕਬੂਤਰ ਜੇ ਬਹਿਣ ਵਾਲਾ ਲੱਗਦਾ ਹੈ। ਵੇਖੋ ਜਿਹੜੇ ਉੱਤੇ ਕਲਸ ਲੱਗਣ ਵਾਲਾ ਸੀ ਨਾ, ਉਹ ਸਿਰਫ ਸਰੀਏ ਰਹਿ ਗਿਆ ਹੈ। ਜੋ ਕਲਸ ਲੱਗੇ ਹੋਣਗੇ ਜ਼ਰੂਰ, ਜਦੋਂ ਇੰਨਾ ਸੋਹਣਾ ਗੁਰਦੁਆਰਾ ਸਾਹਿਬ ਹੈ ਕਿਸੇ ਟਾਈਮ ਦੇ ਉੱਤੇ। ਤੇ ਹੁਣ ਤਾਂ ਭਾਈ ਜਿਹੜਾ ਗੇਟ ਹੈ, ਗੇਟ ਦੀ ਵੀ ਜਾਲੀ ਟੁੱਟ ਗਈ ਹੈ, ਭਾਵੇਂ ਕਿ ਬਾਅਦ ਚ ਆਪਣੀ ਲੋੜ ਨੂੰ ਕਿਸੇ ਨੇ ਲਾਇਆ ਹੈ, ਉੱਦਾਂ ਵਿਹੜਾ ਪੱਕਾ ਹੈ। ਆਹ ਵੇਖੋ ਜਾਲੀ ਟੁੱਟ ਚੁੱਕੀ, ਜਿੰਦਾ ਲੱਗਾ ਹੋਇਆ। ਕਿੱਕਰ ਦਾ ਰੁੱਖ ਹੈ, ਇਹੀ ਸਾਡਾ ਦੁੱਖ ਹੈ। ਅੰਦਰ ਤੇ ਨਿਰਾ ਹੀ ਗੰਦ ਹੈ। ਓਏ ਹੋਏ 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 ਹੋਏ, ਕੀ ਬਣਿਆ ਹੈ।
ਵਾਹਿਗੁਰੂ ਜੀ, ਆਹ ਧੂੰਏਂ ਬਾਲ ਬਾਲ ਕੇ ਛੱਤਾਂ ਕਾਲੀਆਂ ਕੀਤੀਆਂ ਹੋਈਆਂ, ਮਤਲਬ ਇੱਥੇ ਰਿਹਾਇਸ਼ ਵੀ ਹੋ ਸਕਦਾ ਕਿਸੇ ਦੀ ਪਹਿਲਾਂ ਰਹਿੰਦੀ ਹੋਵੇ। ਹੁਣ ਤਾਂ ਬਹੁਤ ਬੁਰਾ ਹਾਲਤ ਹੈ, ਗੰਦ ਹੀ ਸੁੱਟਿਆ ਹੋਇਆ ਜੀ ਅੰਦਰ ਸਾਰਾ। ਇਹ ਭਾਈ ਲਾਲੋ ਜੀ ਦਾ ਤੁਸੀਂ ਨਾਂ ਸੁਣਿਆ ਹੀ ਆ, ਅਹਿਮਦਾਬਾਦ ਦੇ ਰਹਿਣ ਵਾਲੇ ਸੀ, ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਗੁਰਦੁਆਰਾ ਸਾਹਿਬ ਹੈ ਜੀ। ਉੱਨੀ ਸੌ ਉਨਤਾਲੀ ਵਿੱਚ ਇਹ ਬਣਿਆ ਸੀਗਾ, ਨਾਈਨਟੀਨ ਥਰਟੀ ਨਾਈਨ ਦੇ ਵਿੱਚ। ਤੇ ਕਹਿੰਦੇ ਇਸ ਪਿੰਡ ਦੀ ਲੋਕ ਜਿਹੜੇ ਸੀ ਨਾ, ਤੇ ਕਹਿੰਦੇ ਇਸ ਪਿੰਡ ਦੇ ਲੋਕ ਕੰਮ ਕਰਨ ਗਏ ਸੀ ਅਫਰੀਕਾ 'ਚ, ਉੱਥੋਂ ਆਣ ਕੇ ਸੰਗਤ ਨੇ ਪੈਸਾ ਲਾ ਕੇ ਬਣਾਇਆ ਸੀਗਾ। ਇਤਿਹਾਸਕ ਨਹੀਂ ਸ਼ਾਇਦ ਇਹ ਭਾਈ ਲਾਲੋ ਜੀ ਦੇ, ਆਪਾਂ ਪੁੱਛਦੇ ਭਲਾ ਲਵਲੀ ਭਾਜੀ ਕੀ ਕਹਿੰਦੇ ਆ। ਆਹ ਵੇਖੋ ਜਿੱਥੇ ਮਹਾਰਾਜ ਜੀ ਦਾ ਹੀ ਸਥਾਨ ਸੱਜਣ ਦਾ, ਇਹ ਤਾਂ ਸਾਰਾ ਹੁਣ ਕਿਉਂਕਿ ਮੀਂਹ ਆਇਆ ਨਾ, ਸਾਰਾ ਉੱਤੋਂ ਦੀ ਮੀਂਹ ਆ ਕੇ ਕੰਧਾਂ ਥਾਣੀ ਛੱਤਾਂ ਥਾਣੀ, ਤਾਂ ਹੁਣ ਤਾਂ ਥੱਲੇ ਗਿੱਲਾ ਹੋਇਆ, ਪਿਛਲੀਆਂ ਕੰਧਾਂ ਬੰਦ ਕੀਤੀਆਂ ਹੋਈਆਂ, ਕਬੂਤਰ ਮਰੇ ਪਏ ਆ। ਆਹ ਕਿਸੇ ਵੇਲੇ ਸਕੂਲ ਦੇ ਤੌਰ 'ਤੇ ਵਰਤਿਆ ਗਿਆ ਵਾ, ਬਲੈਕ ਬੋਰਡ ਬਣਿਆ ਹੋਇਆ ਅੰਦਰ। ਹਾਂਜੀ, ਉੱਦਾਂ ਕਾਫੀ ਮਜ਼ਬੂਤ ਬਿਲਡਿੰਗ ਹੈ ਪਿਆਰਿਓ। ਭੁਪਿੰਦਰ ਭਾਜੀ ਵੇਖ ਕਿੱਦਾਂ ਸਾਰੇ ਪਿੰਡ ਨੂੰ ਇਕੱਠੇ ਕਰਕੇ ਖਲੋਤੇ ਹੀ ਆ, ਸਾਰੀ ਦੁਨੀਆ ਇਕੱਠੀ ਹੋ ਗਈ ਹੈ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਜੀ ਮਾਸ਼ਾਅੱਲਾ ਇੱਥੋਂ ਦੇ ਜੀ।
ਅੱਛਾ, ਤੇ ਇਹ ਗੁਰਦੁਆਰਾ ਸਾਹਿਬ ਤੁਸੀਂ ਫਿਰ ਬਚਪਨ ਤੋਂ ਵੇਖ ਰਹੇ ਹੁੰਦੇ?
ਜੀ ਬਚਪਨ ਤੋਂ ਵੇਖ ਰਹੇ।
ਇੱਕ ਬਜ਼ੁਰਗ ਵੀ ਆ ਗਏ ਨੇ ਪਿੱਛੇ, ਇਹਨਾਂ ਨੂੰ ਜ਼ਿਆਦਾ ਪਤਾ ਹੋਣਾ ਮੇਰਾ ਖਿਆਲ ਹੈ।
ਜੀ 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 ਬਿਲਕੁਲ।
ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਸ਼ੌਕਤ ਜੀ।
ਸ਼ੌਕਤ। ਪੁਰਾਣੇ ਇੱਥੋਂ ਦੇ ਵਸਿੰਦੇ ਹੋ ਜਾਂ india ਚੋਂ ਆਏ ਸੀ?
ਨਹੀਂ, india ਚੋਂ ਆਏ ਹਾਂ।
ਕਿਹੜੀ ਜਗ੍ਹਾ ਤੋਂ?
ਕਿਹੜੀ ਜਗ੍ਹਾ? ਜ਼ਿਲ੍ਹਾ ਕਰਨਾਲ।
ਅੱਛਾ, ਹਰਿਆਣੇ ਦੇ ਹੋ?
ਹੈਂ?
ਹਰਿਆਣੇ ਦੇ।
ਡਬਰੀ ਪਿੰਡ ਸੀ ਸਾਡਾ।
ਕਿਹੜਾ?
ਡਬਰੀ।
ਡਬਰੀ ਪਿੰਡ ਸੀ।
ਹਾਂ।
ਕਿੰਨੀ ਉਮਰ ਸੀ ਜਦੋਂ ਉੱਥੋਂ ਆਏ ਸੀ?
ਉਹ ਅਸੀਂ ਜੋ ਦੋ ਚਾਰ ਸਾਲ ਦੇ ਸਾਂ।
ਅੱਛਾ, ਨਿੱਕੇ ਸੀਗੇ।
ਹਾਂ।
ਡਬਰੀ ਦੇ ਲਾਗੇ ਲਾਗੇ ਪਿੰਡਾਂ ਦਾ ਪਤਾ?
ਨਹੀਂ, ਮੈਨੂੰ ਨਹੀਂ ਪਤਾ।
ਅੱਛਾ, ਸਿੱਧੇ ਆ ਕੇ ਇੱਥੇ ਹੀ ਬੈਠੇ ਹੋ?
ਨਹੀਂ, ਮੈਂ ਕਿਲ੍ਹਾ ਮੁਸਤਫਾਬਾਦ ਬੈਠਿਆ ਵਾਂ।
ਅੱਛਾ ਅੱਛਾ, ਉੱਥੇ ਬੈਠੇ ਹੋ।
ਪੰਜ ਕਿਲੋ ਚਾਰ ਕਿਲੋਮੀਟਰ ਇੱਥੋਂ।
ਸ਼ੇਖੂਪੁਰੇ ਵੀ ਡੇਰਾ ਰੱਖਿਆ ਹੈ।
ਅੱਛਾ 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 ਅੱਛਾ।
ਸ਼ੇਖੂਪੁਰੇ ਵੀ ਜਦੋਂ ਉੱਜੜ ਖੇਡ ਹੋਈ ਆ, ਉਦੋਂ ਉਹਦੇ ਮਾਂ ਮਾਂ ਹੈ ਸੀ, ਪਿਓ ਹੈ ਕੋਈ ਨਹੀਂ ਸੀ ਉੱਥੇ, ਇੰਡੀ india ਦੀ ਫੌਤ ਹੋ ਗਈ।
ਹਾਂ, ਅੱਛਾ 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 ਅੱਛਾ, ਠੀਕ ਠੀਕ, ਚਲੋ ਠੀਕ। ਇੱਥੇ ਭਾਜੀ ਇੱਕ ਆਪਣਾ ਗੁਰਦੁਆਰਾ ਸਾਹਿਬ ਕਿੰਨੀ ਦੇਰ ਹੋ ਗਈ ਇਹਨੂੰ ਵੇਖਦਿਆਂ ਹੋਇਆਂ?
ਬਚਪਨ ਤੋਂ ਵੇਖ ਰਹੇ ਹਾਂ ਜੀ, ਸਾਡੀ ਤਕਰੀਬਨ ਚਾਲੀ ਸਾਲ ਹੋ ਗਏ।
ਬਚਪਨ ਤੋਂ ਅਸੀਂ ਤੇ ਵੇਖ ਰਹੇ ਹਾਂ, ਸਾਡੀ ਚਾਲੀ ਪੰਤਾਲੀ ਸਾਲ ਤੇ ਸਾਡੀ ਏਜ ਹੋ ਗਈ ਹੈ।
ਸੰਭਾਲੀ ਉਸ ਦਿਨ।
ਅੱਛਾ ਅੱਛਾ, ਮੇਰਾ ਖਿਆਲ ਹੈ ਗੱਡੀ ਮੇਰੀ ਨਹੀਂ ਲੰਘਣੀ, ਕਿੰਨਾ ਕੁ ਜਾਣੀ?
ਚੁਤਾਲੀ ਸਾਲ ਮੇਰੀ ਉਮਰ ਹੋ ਗਈ ਹੈ, ਚੁਤਾਲੀ ਸਾਲ ਤੋਂ ਵੇਖ ਰਹੇ ਹਾਂ ਜੀ। ਲੰਘ ਜਾਏ, ਲੰਘ ਜਾਏ।
ਅੱਛਾ ਅੱਛਾ, ਉਹ ਉਧਰ ਜਾ ਰਿਹਾ। ਅੱਛਾ ਅੱਛਾ, ਤੇ ਆਪਣਾ ਇਹ ਪਹਿਲੇ ਸਕੂਲ ਸੀਗਾ ਕੁਛ ਦੇਰ ਪਹਿਲੇ ਕਹਿੰਦੇ?
ਪ੍ਰਾਇਮਰੀ ਸਕੂਲ ਦੇ ਵਿੱਚ ਚੱਲਦਾ ਰਿਹਾ ਹੈ।
ਇਹ ਪ੍ਰਾਇਮਰੀ ਸਕੂਲ ਦੇ ਅ, ਫਰਾਇਜ਼ ਅਦਾ ਕਰਦਾ ਰਿਹਾ।
ਅੱਛਾ, ਹੁਣ ਇਹ ਬੰਦ ਹੈ?
ਜੀ ਬਿਲਕੁਲ ਬੰਦ।
ਹਾਂ, ਸਹੀ। ਇਹ
ਇਹਦੇ ਵਿੱਚ ਆਬਾਦੀ ਕੋਈ ਨਹੀਂ ਹੋਣਾ,
ਅੱਛਾ
ਆਬਾਦੀ ਆ ਲੋਕਾਂ ਆਦਮੀ।
ਵੈਸੇ ਪਿੰਡ ਵਾਲੇ ਬੱਚੇ ਵਗੈਰਾ ਜਿਹੜੇ ਨੇ ਉਹ ਖੇਡਦੇ ਨੇ ਆਪਣੀ ਅ, ਸੈਰ ਤਫਰੀਹ ਜਾਂ ਅ, ਖੇਲ ਵਾਸਤੇ ਇਸਤੇਮਾਲ ਕਰਦੇ।
ਅੱਛਾ, ਨਹੀਂ ਉਹ ਹਾਂ, ਅੱਛਾ, ਨਹੀਂ ਉਹ ਬ- ਬਣ ਤੇ ਸਕਦਾ ਅਗਰ ਇਹਨੂੰ ਕੋਈ ਆਪਣਾ ਇੰਸਟੀਟਿਊਟ ਵਗੈਰਾ ਹੀ ਬਣਾ ਲਓ ਤੇ ਵਧੀਆ ਇਹਨੂੰ।
ਹਾਂ ਬੰਦ ਇਹ ਆ।
ਹਾਂ, ਹੂੰ ਹਾਂ, ਕੋਈ ਦਫ਼ਤਰ ਵਗੈਰਾ ਬਣਾ।
ਸਾਹਿਬ ਵੀ ਰਹਿੰਦੇ ਆ, ਕੋਸ਼ਿਸ਼ ਕਰ ਰਹੇ ਨੇ।
ਚਲੋ ਅਸੀਂ ਵੀ ਵੀਡੀਓ ਬਣਾ ਕੇ ਕੋਸ਼ਿਸ਼ ਕਰਾਂਗੇ ਕਿ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਵਾਲਿਆਂ ਦੇ। ਇਹਦੀ ਕਿੰਨੀ ਜ਼ਮੀਨ ਹੈਗੀ ਗੁਰਦੁਆਰੇ?
ਇਹ ਇਹਨਾਂ ਨੂੰ ਪਤਾ
ਜੀ, ਇਹ ਕੋਈ ਪਤਾ ਨਹੀਂ।
ਕੋਈ ਨਹੀਂ।
ਅਸੀਂ ਤੇ ਇਹਨੂੰ ਹੀ ਵਹਿੰਦੇ ਆ ਰਹੇ ਹਾਂ ਜੀ ਬਚਪਨ ਤੋਂ ਲੈ ਕੇ।
ਵਾਲੇਕੁਮ ਸਲਾਮ। ਅੱਛਾ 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 ਅੱਛਾ, ਠੀਕ
ਜ਼ਮੀਨ ਦਾ ਨਹੀਂ ਸਾਡੇ ਇਲਮ, ਬਜ਼ੁਰਗਾਂ ਨੂੰ ਸ਼ਾਇਦ ਕਿ ਵੱਡਿਆਂ ਨੂੰ ਪਤਾ ਹੋਵੇ ਕੀ ਹਿਸਾਬ ਕਿਤਾਬ
ਇਹ ਜ਼ਮੀਨ ਦਾ ਹਾਲ ਦਾ ਕੋਈ ਕਨਫਰਮ ਨਹੀਂ ਹੈ ਕਿ ਜ਼ਮੀਨ ਇਹਦੀ ਕਿੰਨੀ।
ਠੀਕ। ਉਹ ਤਾਂ ਚਲੋ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਵਾਲਿਆਂ ਨੂੰ ਪਤਾ ਹੀ ਹੁੰਦਾ।
ਹਾਂ, ਉਹ ਜ਼ਾਹਿਰ ਕੋਈ ਕਾਗਜ਼ਾਂ ਦੇ ਵਿੱਚ ਤੇ
ਹਾਂ ਆਹੋ,
ਪਤਾ ਕਰ ਲਿਆ।
ਸੁਣਾਓ।
ਪਰ ਇਹਦਾ ਚਲੋ ਆਪਣੇ ਪਿੰਡ ਦੀ ਉਹਦੇ 'ਚ ਲੈ ਆਓ ਨਾ, ਤਾਂ ਕਿ ਟੁੱਟਣ ਫੁੱਟਣ ਤੋਂ, ਡਿੱਗਣ ਤੋਂ ਬਚਿਆ ਰਹੇ।
ਨਹੀਂ, ਇਹ ਦਫ਼ਤਰ ਕੋਈ ਟਾਈਪ ਨਾ ਕੋਈ ਫਲਾਈ ਅਦਾਰਾ ਕੋਈ ਬਣਾਵਾਂਗੇ।
ਹਾਂ, ਆ ਬਾਅਦ ਚ ਕਿਸੇ ਨੇ ਪਲਸਤਰ ਵੀ ਕੀਤਾ ਮੈਨੂੰ ਲੱਗਦਾ ਹੈ ਨਾ?
ਪਲਸਤਰ ਉੱਤੇ ਹੀ ਹੋਇਆ, ਬਸ ਸ਼ੁਰੂ ਤੋਂ ਹੀ ਹੋਇਆ, ਬਾਅਦ ਚ ਨਹੀਂ ਹੋਇਆ।
ਬਾਅਦ ਚ ਨਹੀਂ ਹੋਇਆ। ਅੱਛਾ ਅੱਛਾ
ਨਹੀਂ ਨਹੀਂ ਬਾਅਦ ਚ ਨਹੀਂ ਹੋਇਆ।
ਸਾਡੀ ਹੋਸ਼ ਦੇ ਵਿੱਚ ਜਿਹੜਾ ਕੰਸਟਰਕਸ਼ਨ ਦਾ ਕੰਮ ਕੋਈ ਨਹੀਂ ਹੋਇਆ,
ਹਾਂਜੀ।
ਅੱਛਾ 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 ਅੱਛਾ
ਸਾਡੀ ਹੋਸ਼ 'ਚ ਨਹੀਂ ਹੋਇਆ। ਤਕਰੀਬਨ ਪਿਛਲੇ ਪੰਜੀ ਤੀਹ ਸਾਲ ਤੋਂ ਅਸੀਂ ਨਹੀਂ ਵੇਖਿਆ
ਹਾਂ, ਨਹੀਂ,
ਹਾਂ ਹਾਂ ਹਾਂ
ਇਹਨੂੰ, ਜਿਉਂ ਦੇ ਅਸਾਂ ਹੋਸ਼
ਪਿਛਲੇ ਇਹ ਜੋ ਵੀ ਹੈ, ਇਹ ਜਿਹੜਾ
ਹੂੰ ਹੂੰ ਇੱਥੇ ਕੋਈ ਕੋਈ ਵਸਿੰਦੇ ਬਜ਼ੁਰਗ ਹੈਗੇ?
ਇਹ ਓਰੀਜਨਲ ਹੀ ਹੈ।
ਜਿੱਦਾਂ ਇਹ ਬਜ਼ੁਰਗ ਉਧਰੋਂ ਆਏ ਆ, ਕੋਈ ਵਸਿੰਦਿਆਂ ਚੋਂ ਇੱਥੇ ਹੈਗੇ ਆ? ਤੁਹਾਡੇ ਵੱਡ ਵਡੇਰੇ india ਤੋਂ ਆਏ ਸੀ?
ਇਹਨਾਂ ਦੇ ਚਾਚੇ ਦੇ ਵਾਲਦ ਸਾਹਿਬ ਸਨ,
ਸਾਡੇ ਸਾਡੇ ਇੱਥੇ ਵੀ
ਚਾ
ਉਹਨਾਂ ਦੀ ਉੱਥੋਂ ਦੀ ਪੈਦਾਇਸ਼ ਸੀ, ਉਹ ਫੌਤ ਹੋ ਗਏ ਨੇ ਇਹ ਪਿਛਲੇ ਸਾਲ।
ਕੋਈ ਇੱਥੋਂ ਦੇ ਪੈਦਾਇਸ਼ ਦਾ ਹੈਗਾ ਬੰਦਾ?
ਨਹੀਂ,
ਚਾਚਾ ਲਿਆ, ਚਾਚਾ ਦੱਸ ਦੇ ਜੋ ਪੁੱਛਣਗੇ, ਦੱਸ ਦੇ ਜੋ ਪੁੱਛਦੇ ਨੇ ਤੁਹਾਨੂੰ।
ਇਹ ਚਾਚਾ ਲਿਆਸ, ਇਹ ਜ਼ਰਾ ਇਹਨਾਂ ਦੇ ਸਵਾਲ ਦਾ ਜਵਾਬ ਦਿਆ ਜੇ।
ਚਾਚਾ ਜੀ, ਕੀ ਹਾਲ ਹੈ? ਇੱਥੋਂ ਦੇ ਵਸਿੰਦੇ ਹੋ? ਸੰਤਾਲੀ ਚ ਕਿੰਨੀ ਕੁ ਉਮਰ ਸੀ ਤੁਹਾਡੀ?
ਜਦੋਂ pakistan ਬਣਿਆ,
ਨਹੀਂ ਨਹੀਂ, pakistan ਬਾਅਦ ਪੈਦਾਇਸ਼ ਇੱਥੋਂ ਦੀ
ਇਹਨਾਂ ਦੀ ਇੱਥੋਂ ਦੀ ਬਾਅਦ ਚ ਪੈਦਾ
ਵਾਹ,
ਜੀ।
ਬਾਅਦ ਦੀ ਪੈਦਾਇਸ਼।
ਅੱਛਾ। ਇੱਥੇ ਜ਼ਿਆਦਾ ਕਿਹੜੀ ਕਿਹੜੀ ਕਮਿਊਨਿਟੀ ਹੈਗੀ ਹੈ ਇਸ ਜਗ੍ਹਾ?
ਯਾਨੀ ਛੋਟੇ
ਇਹ ਗਾਦੀ ਬਰਾਦਰੀ।
ਇਹ ਗਾਦੀ ਬਰਾਦਰੀ,
ਗਾ ਗਾ
ਰਾਜਪੂਤ ਤੇ ਗਾਦੀ।
ਰਾਜਪੂਤ, ਗਾਦੀ ਔਰ ਜੱਟ ਔਰ ਮਹਿਰ, ਇਹ ਕੌਮਾਂ ਜ਼ਿਆਦਾ ਨੇ।
ਅੱਛਾ ਅੱਛਾ। ਬਾਬਾ ਜੀ ਉਧਰੋਂ ਆਏ, ਉਹ ਕਹਿੰਦੇ ਮੈਨੂੰ ਨਹੀਂ ਪਤਾ।
ਕੀ ਗੱਲ ਤੁਸੀਂ ਪੁੱਛਣਾ ਚਾਹ ਰਹੇ ਹੋ ਥੋੜਾ ਥੋੜਾ?
ਇਹਨਾਂ ਨੂੰ ਪੁੱਛੋ, ਇਹਨਾਂ ਤੁਹਾਨੂੰ ਬਿਲਕੁਲ।
ਨਹੀਂ, ਅਸੀਂ ਕੁਛ ਨਹੀਂ ਪੁੱਛਿਆ ਜਾ ਰਹੇ, ਅਸੀਂ ਵੈਸੇ ਤੁਹਾਡੀ।
ਇੱਥੇ ਸਾਰਾ ਪਿੰਡ ਜਦੋਂ ਆਇਆ ਨਾ ਉੱਥੋਂ india ਤੋਂ, ਸਾਡੇ ਬਜ਼ੁਰਗ ਦੱਸਦੇ ਨੇ, ਉਹ ਗਏ ਨੇ ਮੀਰਾਂਪੁਰ ਮੁਜ਼ੱਫਰਗੜ੍ਹ ਸ਼ਹਿਰ ਇੱਕ, ਉੱਥੇ ਗਏ ਨੇ ਸਿੱਧੇ ਮੁਲਤਾਨ ਕੋਲ।
ਅੱਛਾ ਅੱਛਾ ਹਾਂ, ਅੱਛਾ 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 ਅੱਛਾ
ਉੱਥੋਂ ਨਹੀਂ ਰਹੇ, ਉੱਥੋਂ ਫਿਰ ਸਿੱਧੇ ਆ ਗਏ ਨੇ ਇੱਥੇ। ਸਾਰਾ ਇੱਕ ਖਾਨਦਾਨ ਇਹਦੇ ਵਿੱਚ ਹੀ ਰਿਹਾ, ਕੋਈ ਸਾਲ ਰਿਹਾ, ਦੋ ਸਾਲ ਰਿਹਾ, ਰਿਹਾਇਸ਼ ਦੇ ਵਿੱਚ ਹੀ ਰੱਖੀ।
ਅੱਛਾ ਅੱਛਾ, ਠੀਕ।
ਉਸ ਤੋਂ ਬਾਅਦ ਫਿਰ ਮਹੱਲਾ ਬਣਿਆ ਪੂਰਾ।
ਅੱਛਾ ਅੱਛਾ, ਇਹ ਪਹਿਲੇ ਮਤਲਬ ਨਹੀਂ ਸੀਗਾ ਸਰ।
ਪਹਿਲੇ ਨਹੀਂ ਸੀ।
ਆ ਪਿੰਡ ਦਾ ਕੀ ਨਾਂ ਹੈ?
ਦੀਨਪੁਰ ਗਾਦੀਆਂ।
ਦੀਨਪੁਰ ਗਾਦੀਆਂ, ਵੈਸੇ ਗੁਰਦੁਆਰਾ ਵੀ ਕਹਿੰਦੇ ਨੇ, ਗੁਰਦੁਆਰਾ ਮਸ਼ਹੂਰ
ਅਲ ਮਰੂਫ ਗੁਰਦੁਆਰਾ, ਗੁਰਦੁਆਰੇ ਮਸ਼ਹੂਰ ਹੈ, ਗੁਰਦੁਆਰਾ ਮਸ਼ਹੂਰ ਹੈ, ਦੀਨਪੁਰ ਰੱਖਿਆ ਨਾ,
ਅੱਛਾ, ਗੁਰਦੁਆਰਾ। ਅੱਛਾ,
ਵੈਸੇ। ਮੁਸਲਿਮ ਕਮਿਊਨਿਟੀ ਨੇ ਹੁਣ ਦੀਨਪੁਰ ਗਾਦੀਆਂ ਕਰਦੇ ਨੇ
ਲੇਕਿਨ ਗੁਰਦੁਆਰੇ ਦੱਸ ਨੇ।
ਜ਼ਾਹਰ ਹੁਣ ਤੁਸੀਂ ਰਹਿੰਦੇ ਹੋ ਤੇ ਆਪਣੇ ਉਹਦੇ ਅਨੁਸਾਰ।
ਹਾਂਜੀ,
ਵੈਸੇ, ਗੁਰਦੁਆਰਾ ਮਸ਼ਹੂਰ ਗੁਰਦੁਆਰੇ ਤੋਂ ਹੀ
ਅੱਛਾ,
ਮਸ਼ਹੂਰ ਮਸ਼ਹੂਰ ਗੁਰਦੁਆਰਾ ਜੀ।
ਕਾਗਜ਼ਾਂ ਦੇ ਵਿੱਚ ਇਸ ਟਾਈਮ ਦੀਨਪੁਰ ਗਾਦੀ।
ਦੀਨਪੁਰ ਗਾਦੀਆਂ। ਅੱਛਾ ਅੱਛਾ, ਚਲੋ ਜੀ, ਮਿਹਰਬਾਨੀ ਤੁਹਾਡੇ ਸਾਰਿਆਂ ਦੀ। ਇਹ ਇਕੱਠ ਵੇਖ ਕੇ ਵੈਸੇ ਮੇਰਾ ਦਿਲ ਕੀਤਾ ਤੁਹਾਡੇ ਨਾਲ ਗੱਲਬਾਤ ਕਰਨ ਦਾ।
ਕਿੱਥੋਂ ਆਏ ਤੁਸੀਂ?
ਅਸੀਂ ਕਰਨਾਲ ਦੇ ਆ ਸਾਰੇ, ਸਾਰਾ ਪਿੰਡ ਸਾਰੇ ਕਰਨਾਲ ਦੇ।
ਸਾਰੇ ਹੀ ਕਰਨਾਲ ਦੇ ਆ। ਅੱਜ ਬਹੁਤ ਆਪਾਂ ਨੂੰ ਕਰਨਾਲ ਦੇ ਮਿਲੇ ਆ।
ਇਹ ਬੈਲਟ, ਇਸ ਬੈਲਟ 'ਚ ਕਰਨਾਲ ਦੇ ਲੋਕ ਬੈਠੇ
ਇਹ ਸਾਰੇ ਕਰਨਾਲ ਦੇ ਸਾਰਾ।
ਆ ਪਿੱਛੇ ਵੀ ਅਸੀਂ ਜਦੋਂ ਪਿੰਡਾਂ ਚੋਂ ਆਏ, ਜਿੰਨੇ ਮਿਲੇ ਕਰਨਾਲ ਦੇ ਹੀ ਆ ਬਹੁਤੇ।
ਆ। ਅਸਲ ਦੇ ਵਿੱਚ ਨਾ ਇਹ ਇੱਥੋਂ ਲੋਕ ਜਿਹੜੇ ਉੱਠੇ ਨੇ ਨਾ, ਉਹ ਵੀ ਲੇਟ ਉੱਠੇ। ਗਿਆਨੀ ਪਿੰਦਰਪਾਲ ਸਿੰਘ ਜੀ ਦਾ ਪਿੰਡ ਇੱਥੇ, ਉਹ ਵੀ ਕਰਨਾਲ ਜਾ ਕੇ ਬੈਠੇ।
ਹਾਂ,
ਇਹ ਵਿਰਕ ਜਿੰਨਾ ਬਰਾਦਰੀ ਸ਼ੇਖਪੁਰਾ ਜਾ ਕੇ ਕਰਨਾਲ ਹੀ ਬੈਠੇ। ਲਓ ਜੀ, ਦੱਸਣ ਦਾ ਇਹ ਇੱਥੇ ਭਾਜੀ ਕਿ ਇੱਕ ਬਜ਼ੁਰਗ ਆਇਆ ਸੀ, ਮੈਂ ਲੇਟ ਆਇਆ ਤੇ ਉਹਨਾਂ ਦੀ ਹੋ ਗਈ ਡੈਥ, ਤੇ ਉਹਨਾਂ ਕੋਲ ਕਾਫੀ ਮਾਲੂਮਾਤ ਸੀਗੇ। ਕੋਈ ਪਤਾ ਕਿਹੜੀ ਜਗ੍ਹਾ ਤੋਂ ਸੀਗੇ ਉਹ india 'ਚ?
ਉਹੀ ਜੀ ਵਰੇੜੀ ਪਿੰਡ ਉਹਨਾਂ ਦਾ।
ਇਹਨਾਂ ਦੇ ਇਹਨਾਂ ਦੇ ਇਹਨਾਂ ਦੇ ਦਾਦਾ ਜੀ ਸਨ।
ਸਾਡੇ ਦਾਦਾ ਜੀ ਸਨ ਮਾਸ਼ਾਅੱਲਾ।
ਅੱਛਾ ਅੱਛਾ
ਇਹ ਸਾਡੇ ਚਾਚਾ ਜੀ ਕੋਈ, ਇਹਨਾਂ ਦੇ ਵਾਲਦ ਸਾਹਿਬ।
ਇਹਨਾਂ ਦੇ ਵਾਲਦ ਸਾਹਿਬ ਸਨ ਤੇ ਇਹਨਾਂ ਦੇ ਦਾਦਾ ਜੀ।
ਅੱਛਾ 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 ਅੱਛਾ।
ਸਭ ਤੋਂ ਪਹਿਲਾਂ ਸਾਡੇ ਬਜ਼ੁਰਗ ਹੀ ਇਸ ਪਿੰਡ 'ਚ ਆਏ।
ਕੀ ਨਾਮ ਤੁਹਾਡਾ?
ਮੇਰਾ ਨਾਂ ਅਕਬਰ ਗਾਂਧੀ।
ਅਕਬਰ ਅਲੀ ਗਾਂਧੀ।
ਅਲੀ ਗਾਂਧੀ।
ਚਲੋ ਅੰਦਰ ਚੱਲੀਏ।
ਆ ਜਾਓ।
ਤੁਸੀਂ ਕੀ ਵੇਖਿਆ ਜੀ? ਤੁਸੀਂ ਤੇ ਤੁਹਾਡੀ ਕਿੰਨੀ ਕੁ ਉਮਰ ਹੈ?
ਸਾਡੀ ਤੇ ਪੈਦਾਇਸ਼ ਹੀ ਇੱਥੋਂ ਦੀ ਹੈ, pakistan ਦੀ, ਸਨ ਬਾਹਠ ਦੀ।
ਅੱਛਾ,
ਲੇਕਿਨ ਸਾਡੇ ਤੇ ਅੱਬੂ ਵੀ ਆਏ ਹਨ, ਅੱਠ ਨੌ ਸਾਲ ਦੇ ਹਨ india ਤੋਂ।
ਠੀਕ ਹੈ ਜੀ। ਤੇ ਇੱਥੇ ਫਿਰ ਕੋਈ ਸਫਾਈ ਨਹੀਂ ਕਰਦਾ, ਬਿਲਕੁਲ ਇਦਾਂ ਹੀ ਰਹਿੰਦਾ ਹਮੇਸ਼ਾ?
ਉਹ ਅੱਗੇ ਇੱਕ ਦੋ ਵਾਰਾਂ ਕੀਤੀ, ਸਕੂਲ ਦੇ ਬੱਚੇ ਪੜ੍ਹਦੇ ਹਨ ਅੱਗੇ ਇੱਥੇ ਹੀ।
ਅੱਛਾ ਜੀ।
ਬੱਚੇ ਬੁੱਚੇ ਪੜ੍ਹੇ, ਸਫਾਈ ਕਰਦੇ ਹਨ।
ਅੱਛਾ,
ਹੁਣ ਕਿਉਂਕਿ ਉਹ ਫਿਰ ਆਪਣੀ ਸਫਾਈ ਨਹੀਂ ਕਰਦਾ, ਗਲੀਆਂ ਨਹੀਂ ਕਰਦਾ ਇੰਜ ਫਿਰ।
ਇਹ ਚੰਗਾ ਹੀ ਸਗੋਂ ਸਕੂਲ ਵਰਤਦੇ ਸੀ ਤੇ ਚੱਲ ਬਿਲਡਿੰਗ ਸਾਂਭੀ ਤੇ ਰਹਿੰਦੀ ਸੀਗੀ।
ਆਹ ਉਹ ਸਫਾਈ ਨਹੀਂ, ਪਹਿਲਾਂ ਆਇਆ ਸਨ ਨਾ ਤੇ ਉਦੋਂ ਬੱਚੇ ਪੜ੍ਹਦੇ ਹਨ, ਬੜੇ ਖੁਸ਼ ਹੋਏ ਸਨ ਉਹ।
ਹੁਣ ਸਕੂਲ ਕਿੱਧਰ ਗਿਆ?
ਸਕੂਲ ਪਰਾਂ ਬਣ ਗਿਆ ਨਾ ਅੱਗੇ ਤਾਂ ਇਸਤੇਮਾਲ ਹੁੰਦਾ ਸੀ।
ਅੱਛਾ, ਪ੍ਰੋਪਰ ਸਕੂਲ ਬਣ ਗਿਆ।
ਹਾਂ ਹਾਂਜੀ, ਇਹ ਪ੍ਰਾਇਮਰੀ ਸਕੂਲ ਸੀ।
ਪ੍ਰਾਇਮਰੀ ਸਕੂਲ ਸੀਗਾ ਇੱਥੇ?
ਇਹ ਜਿਹੜਾ ਸਾਡੇ ਅੱਬੇ ਵੀ ਆਏ ਨਾ, ਦੱਸਦੇ
ਠੀਕ ਹੈ ਜੀ।
ਆਹ ਵੇਖੋ ਚਾਟ ਬਣੇ ਨੇ ਤੇ
ਨੇ, ਵੱਡੇ ਆਏ ਨਾ ਜਦੋਂ, ਉਹ ਦੱਸਦੇ ਨੇ ਕਿ ਇਹ ਦਰਵਾਜ਼ੇ ਸਾਹਿਬ ਸਾਡੇ ਤੋਂ ਪਹਿਲਾਂ ਹੀ ਪੜੀ ਗਿਆ ਸਨ। ਹਾਂ ਹਾਂ, ਫਿਰ ਜਦੋਂ ਸਾ- ਸਾਡੇ ਵਡਕੇ ਆਏ ਨਾ, ਫਿਰ ਇਹਦੇ ਵਿੱਚ ਹੀ ਉਹਨਾਂ ਕਿਆਮ ਕੀਤਾ ਸਾਰਿਆਂ ਨੇ।
ਅੱਛਾ, ਦਰਵਾਜ਼ੇ ਪਟੀ ਗਏ ਸੀ। ਅੱਛਾ, ਇਹ ਫਿਰ ਹੁਣ ਆਲੇ ਦੁਆਲੇ ਤੇ ਬਾਕੀ ਘਰ ਬਣ ਗਏ, ਗੁਰਦੁਆਰੇ ਦਾ ਥਾਂ ਇਹੀ ਹੈ ਬਸ ਜਿੰਨਾ ਕੁ ਗੁਰਦੁਆਰਾ ਸਾਹਿਬ ਆ?
ਫਿਰ ਐਸਾ ਹੂੰ। ਗੁਰਦੁਆਰੇ ਤੇ ਸਾਰੇ ਸਾਰੇ ਥਾਂ ਗੁਰਦੁਆਰੇ ਦਾ।
ਸਾਰਾ ਗੁਰਦੁਆਰੇ ਦਾ ਹੀ ਹੈ ਜਿਹ 'ਚ ਘਰ ਬਣੇ ਆ।
ਹਾਂਜੀ, ਇਹ ਤੇ ਜ਼ਮੀਨਾਂ ਵੀ ਹੈ ਸਾਈਡਾਂ ਸੁਡਾਂ ਤੇ ਹੈ ਜ਼ਮੀਨ ਥੋੜ੍ਹੀ ਬਹੁਤ।
ਅੱਛਾ,
ਹਾਂ, ਉਹਦਾ ਠੇਕਾ ਠੁਕਾ ਦਿੰਦੇ ਨੇ ਲੋਕ।
ਇਹ ਹੁਣ ਵਕਫ ਬੋਰਡ ਕੋਲ ਹੀ ਆ ਉਦਾਂ ਇਹ?
ਇਹ ਉਹਨਾਂ ਕੋਲ ਹੀ ਹੈ, ਹਾਂ ਹਾਂ ਹਾਂਜੀ।
ਅੱਛਾ, ਚਲੋ ਸੋਹਣਾ ਬਣਿਆ ਉਦਾਂ ਤੇ।
ਇਹ ਨਾ
ਬਿਲਡਿੰਗ ਤੇ ਬਹੁਤ ਮਜ਼ਬੂਤ ਹੈ, ਸਾਂਭੀ ਜਾਵੇ ਭਾਜੀ।
ਲੇਕਿਨ ਸੰਭਾਲੀ ਨਾ ਕਿਸੇ। ਇਹ ਸੀੜੀਆਂ ਸਨ ਨਾ, ਜਦੋਂ ਆਇਆ ਨਾ ਜ਼ਲਜ਼ਲਾ, ਉਦੋਂ ਮੇਰਾ ਮਤਲਬ ਇਹ ਡਿੱਗੀਆਂ ਨੇ।
ਅੱਛਾ,
ਆ ਵੀ ਤੇ ਆਹ ਛੱਤ ਵੀ ਉਤਲੀ ਡਿੱਗ ਪਈ ਤੇ ਬੱਚੇ ਬੁੱਚੇ ਵਾਹਵਾ ਨਾ ਸਕੂਨ ਹੁੰਦਾ ਸੀ, ਔਰਤਾਂ ਸ਼ੌਰਤਾਂ ਸਾਰੀਆਂ ਬਹਿ ਰਹਿੰਦੀਆਂ, ਠੰਡਾ ਠੰਡ ਬੜੀ ਇਹਦੇ ਵਿੱਚ, ਠੰਡਕ ਬੜੀ ਸੀ।
ਠੰਡਕ ਬਹੁਤ ਆ।
ਹਾਂ,
ਵੀਰ ਦੱਸਦੇ ਵੀ ਜੰਜਾਂ ਵੀ ਇੱਥੇ ਆ ਕੇ ਬਹਿੰਦੀਆਂ ਸੀ, ਬਰਾਤ ਜਦੋਂ ਆਉਂਦੀ ਸੀ ਤੇ ਇੱਥੇ ਬੈਠ ਜਾਂਦੀ।
ਆ ਜਾਓ ਸਰਦਾਰ ਜੀ, ਆਓ।
ਹਾਂਜੀ, ਹੈਗਾ ਥਾਂ।
ਹੈ ਸੀੜੀ ਆਹ ਇਧਰੋਂ ਦੀ ਆਇਆ ਚੜਨ ਦਾ।
ਚਲੋ ਫਿਰ ਲੈ ਵੀ ਹੈਗੀਆਂ ਪੌੜੀਆਂ ਥੋੜੀਆਂ ਬਹੁਤੀਆਂ, ਆਪਾਂ ਚੱਲਦੇ ਹਾਂ ਉੱਪਰ।
ਹੂੰ
ਪੌੜੀਆਂ ਮਾੜੀਆਂ ਮੋਟੀਆਂ ਹੈਗੀਆਂ ਜੀ। ਚਲੋ ਕਰਦੇ ਕਰਾਉਂਦੇ ਪਹਿਲੀ ਮੰਜ਼ਿਲ ਤੇ ਤੇ ਆ ਹੀ ਗਏ ਆਪਾਂ।
ਇਹ ਨਾ ਉਦੋਂ ਡਿੱਗੀ ਦੋ ਹਜ਼ਾਰ ਪੰਜ ਨਹੀਂ ਆਇਆ ਜ਼ਲਜ਼ਲਾ, ਇਹ ਉਦੋਂ ਡਿੱਗ ਪਿਆ, ਮਨਾਰ ਵੀ ਉਦੋਂ ਡਿੱਗਿਆ ਨੇ।
ਹਾਂਜੀ,
ਇਹ ਇਹ ਡਿੱਗ ਪਈ, ਇਹ ਵੀ।
ਆਹ ਛੱਤ ਡਿੱਗ ਪਈ ਸਾਰੀ। ਹਾਂਜੀ, ਇਹ ਇਧਰੋਂ ਵੀ ਡਿੱਗ ਪਈ ਹੈ ਸਾਰੀ।
ਹਾਂਜੀ, ਹਾਂ, ਇਹ ਵੀ ਉੱਤੇ ਚੜ੍ਹ ਜਾਂਦਾ ਸੀ, ਇਹ ਸਾਰੀ ਛੱਤ ਚੜ੍ਹਦੀ ਤੇ।
ਜਿੰਨੇ ਜਣੇ ਆਪਾਂ ਚੜ੍ਹ ਆਏ ਆ, ਹੋਰ ਹੀ ਨਾ ਛੱਤ ਸੁੱਟ ਦਈਏ ਫੇਰ।
ਨਹੀਂ, ਅੱਲਾ ਰਹਿਮ।
ਹਾਂਜੀ,
ਇਹ ਵੀ ਡਿੱਗ ਪਈ ਹੈ, ਪੌੜੀਆਂ ਡਿੱਗ ਪਈਆਂ ਨੇ, ਇਹ ਉਦੋਂ ਡਿੱਗੀਆਂ ਨੇ ਸਾਰੀਆਂ।
ਅੱਛਾ, ਹਾਂ, ਆਹ ਵੀ ਪੌੜੀਆਂ ਅੱਧ ਜੇ ਚ ਜਾਂਦੀਆਂ, ਉੱਪਰੋਂ ਡਿੱਗ ਚੁੱਕੀਆਂ ਸਾਰੀਆਂ, ਤੋੜ ਤੋੜ ਹੀ ਜਾਂਦੀਆਂ ਇਹ।
ਹਾਂ, ਨਹੀਂ ਤੋੜ ਸੀ ਹੈਗੀ, ਇਹ ਵੀ ਤੋੜ ਸੀ। ਇਹ ਜ਼ਲਜ਼ਲੇ ਦੀ ਵਜ੍ਹਾ ਨਾਲ ਨਾ।
ਹਾਂ, ਆਹ ਪੌੜੀਆਂ ਸੱਚਾ ਦੇਖੇ ਨਹੀਂ।
ਹਾਂ ਹਾਂਜੀ, ਦੋਵਾਂ ਪਾਸਿਆਂ ਦੀ ਇਹਦੇ ਤੇ ਬੜੀ ਰੌਣਕ ਹੁੰਦੀ ਸੀ।
ਆਹ ਵੀ ਪੌੜੀਆਂ ਵੇਖੋ, ਆਹ ਵੀ ਪੌੜੀਆਂ ਹੈਗੀਆਂ। ਹੁਣ ਤੇ ਆ ਵੀ ਡਿੱਗਣ ਵਾਲਾ ਦੇਖਿਆ ਜਾਵੇ, ਫਰੇਮ ਪਾਟ ਰਿਹਾ।
ਹਾਂ,
ਉਹ ਜਿਹੜਾ ਉੱਤੇ ਡੰਡਾ ਜਿਹਾ ਬੰਨਿਆ ਵੱਡਾ, ਉਹ ਕਾਹਦੇ ਵਾਸਤੇ ਆ?
ਇਹ ਬਾਲਾਂ ਨੇ ਕਬੂਤਰਾਂ
ਇਹ ਕਬੂਤਰਬਾਜ਼।
ਕਬੂਤਰਾਂ ਵਾਸਤੇ।
ਵਾਸਤੇ ਨੇ।
ਠੀਕ ਆ,
ਇੱਧਰੋਂ ਵੇਖੋ, ਇੱਧਰੋਂ ਦੇ ਚਾਰ ਚੁਫੇਰੇ ਵੇਖੋ।
ਆਪਾਂ ਉੱਪਰੋਂ ਹੁਣ ਦਰਸ਼ਨ ਮੇਲੇ ਕਰੀਏ ਜੀ।
ਅੱਗੇ ਕੋਈ ਲਿਖਾਈ ਲੁਖਾਈ ਨਜ਼ਰ ਆਉਂਦੀ ਸੀ ਇੱਥੇ, ਕੋਈ ਲਿਖਿਆ ਹੁੰਦਾ ਸੀ, ਹੁਣ ਤਾਂ ਪਤਾ ਨਹੀਂ ਮਿਟ ਮੁੱਟ ਗਿਆ।
ਅੱਛਾ, ਲਿਖਿਆ ਸੀ ਪਹਿਲਾਂ।
ਆਹ ਕੋਈ ਲਿਖਿਆ ਹੁੰਦਾ ਸੀ ਸਾਈਡਾਂ ਤੇ।
ਹਾਂ ਹਾਂ,
ਹੂੰ।
ਮਹਾਰਾਜ ਦਾ ਵੇਖ ਲਓ, ਇੱਥੇ ਪ੍ਰਕਾਸ਼ ਹੁੰਦਾ ਰਿਹਾ।
ਇੱਥੇ ਇੱਕ ਗ੍ਰੰਥ ਹੁੰਦੀ ਸੀ ਰੱਖੀ।
ਹਾਂ,
ਤੇ ਵਡੇਰੇ ਦੱਸਦੇ ਨੇ ਵੀ ਜਿਹੜੇ ਜਿਹੜੇ ਪਹਿਲਾਂ।
ਮਸਾਂ ਹੀ ਪੰਜ ਛੇ ਸਾਲ ਇਸ ਸਥਾਨ ਨੇ ਸੁੱਖ ਭੋਗਿਆ, ਮੁੜ ਕੇ ਸੰਤਾਲੀ ਹੋ ਗਈ ਤੇ ਮੁੜ ਕੇ ਵੇਖ ਲਓ ਹੁਣ ਹਾਲਾਤ ਤੁਹਾਡੇ ਸਾਹਮਣੇ।
ਹੂੰ।
ਉਹ ਮੰਜੀਆਂ ਪਈਆਂ ਉਧਰ, ਕਿਸੇ ਦਾ ਰਿਹਾਇਸ਼?
ਨਹੀਂ ਨਹੀਂ, ਰਹਿਸ਼ ਕੋਈ ਨਹੀਂ ਕਿਸੇ ਦਾ ਇਧਰ ਆਓ।
ਉਧਰ ਚੱਲਦੇ। ਇਧਰੋਂ ਹੁਣ ਜਿਵੇਂ ਗੁਆਂਢੀਆਂ ਨੇ ਬੰਦ ਕਰ ਦਿੱਤਾ ਹੈ।
ਆ ਉਹਨਾਂ ਦੀ ਛੱਤ ਮਿਲਦੀ ਸੀ ਨਾ, ਦਰਵਾਜ਼ੇ ਤੋਂ ਅੱਗੇ ਸੀ ਉਹਨਾਂ, ਚਲੋ ਆਪਣੇ ਥੋੜਾ ਬਸ ਉਹਨਾਂ ਸਮਾਨ ਸਮੂਨ।
ਹਾਂ, ਆਹ ਵੇਖੋ, ਆਹ ਹੁਣ ਘਰ ਦਾ ਸਮਾਨ ਰੱਖਿਆ, ਕਮਰਾ ਬਣ ਗਿਆ ਵਿੱਚ ਹੀ, ਮੰਜੇ
ਆਹ ਆਹੋ ਨਹੀਂ,
ਇਹਦੇ ਭਾਜੀ ਘਰ ਦੇ ਵਿੱਚ ਤਖਤੀ ਵੀ ਲੱਗੀ ਸੀਗੀ ਪਹਿਲੇ।
ਵਗੈਰਾ ਲੱਗੇ।
ਸਾਈਡ ਤੇ ਲੱਗੀ ਸੀ ਨਾ, ਜਿਸ ਉਹਨਾਂ ਬਣਾਇਆ ਇਹਨੇ ਆਪਣਾ ਕੀ ਨਾਂ ਸੀ ਉਹਨਾਂ ਦਾ, ਭਾਈ ਉਹਨਾਂ ਦਾ ਐਸ ਲਾਲੂ ਜੀ ਆ, ਇਸ ਪਾਸੇ ਲਿਖਾਈ ਹੈ।
ਕਹਿਣ ਭਾਈ ਲਾਲੂ, ਭਾਈ ਲਾਲੋ ਸਿੰਘ ਨਹੀਂ, ਭਾਈ ਲਾਲੂ ਜੀ ਲਈ ਬਣਿਆ ਸੀ, ਭਾਈ ਲਾਲ ਸਿੰਘ ਨੇ ਬਣਾਇਆ ਸੀ।
ਹਾਂਜੀ,
ਹੋਰ ਪੁੱਤ ਤੇਰਾ ਕੀ ਨਾਮ ਆ?
ਇਹ ਲਓ ਜੀ। ਹਾਂ, ਇੱਥੇ ਲਿਖਿਆ ਹੁੰਦਾ ਸੀ ਅੱਗੇ ਤੇ ਗੁਰਦੁਆਰਾ ਲਾਲੂ ਜੀ।
ਹੈਂ, ਅਸੀਂ ਤੈਨੂੰ ਇੰਨੀ ਦੂਰੋਂ ਮਿਲਣ ਆਏ ਯਾਰ, ਤੂੰ ਮਿਲਦਾ ਨਹੀਂ ਹੈ। ਕੀ ਨਾਂ ਤੇਰਾ?
ਨਹੀਂ ਉਹ ਤਾਂ ਲਿਖਿਆ ਹੋਇਆ, ਉਹ
ਹਾਂ,
ਯਾਦ ਨਹੀਂ ਤੈਨੂੰ?
ਤਖਤੀਆਂ ਦੀ ਫੋਟੋ ਨਹੀਂ ਦੇਖੀ ਮੈਂ ਕਦੀ।
ਜੈਦ ਅੱਛਾ,
ਇਹ ਅੱਗੇ ਆਇਆ ਸੀ ਨਾ, ਤਖਤੀਆਂ ਸੀਮਿੰਟ ਦੀਆਂ ਹੁੰਦੀਆਂ ਹਨ, ਤੁਹਾਨੂੰ ਯਾਦ ਨਹੀਂ ਹੋਣਾ, ਅਸੀਂ ਖੇਡਦੇ ਰਹੇ ਨਾ। ਹੂੰ।
ਖੁਸ਼ ਰਿਹਾ ਕਰੋ, ਕਹਿ ਖੁਸ਼ ਤੇ ਅਸੀਂ ਬਹੁਤ ਰਹਿੰਦੇ ਆ, ਹੱਸਦੇ ਖੇਡਦੇ ਆ।
ਹੂੰ।
ਲਓ ਜੀ, ਉੱਪਰ ਤੇ ਹੁਣ ਜਾਣ ਦਾ ਰਾਹ ਕੋਈ ਨਹੀਂ ਹੈਗਾ, ਛੱਤਾਂ ਸਾਰੀਆਂ ਡਿੱਗ ਪਈਆਂ ਨੇ ਤੇ ਵਾਪਸ ਜਾਣਾ ਪੈਣਾ, ਕਿਉਂਕਿ ਆਹ ਮੈਂ ਤੁਹਾਨੂੰ ਵਿਖਾਨਾ, ਇੱਧਰ ਦੀਆਂ ਪੌੜੀਆਂ ਅਗਾਂਹ ਨਹੀਂ ਹੈਗੀਆਂ ਤੇ ਇੱਧਰ ਥੱਲੇ ਵਾਲੀਆਂ ਪੌੜੀਆਂ ਨਹੀਂ ਹੈਗੀਆਂ ਤਿੰਨ ਚਾਰ। ਤੇ ਇਹ ਜੀ ਇਹਦੀ ਬਿਲਡਿੰਗ ਹੈ। ਇਹਦੇ ਸਾਈਡ ਤੇ ਵੀ ਕਾਫੀ ਫਰੈਸਕੋਜ਼ ਹੈਗੇ ਸੀਗੇ। ਇਹ ਵਕਤ ਦੇ ਨਾਲ ਨਾਲ ਚੀਜ਼ਾਂ ਖਤਮ ਹੋ ਗਈਆਂ। ਇੱਧਰੋਂ ਪਤਾ ਲੱਗਦਾ ਇੱਥੇ ਕਿ ਸਾਈਡ ਤੇ ਕਾਫੀ ਖੂਬਸੂਰਤ ਫਰੈਸਕੋ ਸੀਗੇ। ਮੇਰਾ ਖਿਆਲ ਹੈ ਕਿ ਇਹ ਇਹਦੀ ਚੌਗਾਠ ਹੈ, ਲੇਕਿਨ ਉਹਨੂੰ ਬੰਦ ਕਰ ਦਿੱਤਾ ਗਿਆ ਹੈ।
ਚਾਰ ਦਰਵਾਜ਼ੇ ਸਨ ਜੀ ਇਹਦੇ, ਚਾਰ।
ਹਾਂਜੀ ਹਾਂਜੀ, ਸਹੀ ਸਹੀ।
ਇੱਕ ਹੈ, ਇੱਕ ਉਹ, ਇੱਕ ਇਹ ਵਾਲਾ ਤੇ ਇੱਕ ਇਹ।
ਅੱਛਾ, ਸਾਹਮਣੇ ਵਾਲਾ, ਠੀਕ ਠੀਕ।
ਹਾਂਜੀ, ਚਾਰ ਦਰਵਾਜ਼ੇ ਸਨ ਇਹਦੇ।
ਹੂੰ, ਇੱਥੇ ਥੜਾ ਬਣਿਆ ਵੇਖਿਆ ਸੀ ਕਿ ਨਹੀਂ?
ਇੱਥੇ ਢੇਰੀ ਤੇ ਨਹੀਂ ਵੇਖੀ, ਇਹਨੂੰ ਸਮਾਧ ਆਂਹਦੇ ਹੋ?
ਅੱਛਾ, ਨਹੀਂ ਨਹੀਂ, ਢੇਰੀ ਹੈ ਨਹੀਂ, ਇਹ ਸਮਾਧ ਨਹੀਂ ਹੁੰਦੀ, ਇਹ ਗੁਰਦੁਆਰਾ ਹੈ।
ਹੂੰ
ਸਮਾਧ ਵੱਖਰੀ ਹੁੰਦੀ ਹੈ ਤੇ ਇਹ ਹੁੰਦੀ ਹੈ ਪਾਲਕੀ, ਉਹਨੂੰ ਕਹਿ ਦਿੰਦੇ ਆ ਆਪਾਂ, ਥੜਾ ਸਾਹਿਬ ਵੀ ਕਹਿ ਦਿੰਦੇ ਆ, ਜਿਹਦੇ ਉੱਪਰ ਆਪਾਂ ਆਪਣੀ ਕਿਤਾਬ ਰੱਖ ਕੇ ਪ੍ਰਕਾਸ਼ ਕਰਦੇ ਹਾਂ, ਜਿਹੜੀ ਸਾਡੀ ਹੋਲੀ ਬੁੱਕ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਹੂੰ ਹੂੰ। ਉਹ ਅਸੀਂ ਤੇ ਨਹੀਂ ਵੇਖਿਆ, ਸ਼ਾਇਦ ਵੱਡਿਆਂ ਨੇ ਵੇਖਿਆ। ਦਰਵਾਜ਼ੇ ਅਸੀਂ ਵੇਖੇ ਨੇ ਇਹਦੇ ਚਾਰੇ ਕੰਢੇ।
ਦਰਵਾਜ਼ੇ ਹੈ ਸੀਗੇ, ਲੱਗੇ ਹੋਏ ਸੀ ਦਰਵਾਜ਼ੇ
ਨਹੀਂ ਨਹੀਂ, ਇਸ ਤਰ੍ਹਾਂ ਹੀ ਖੁੱਲ੍ਹੇ ਬਸ ਦਰਵਾਜ਼ੇ ਤੇ ਪੁਰਾਣੇ ਵਕਤਾਂ 'ਚ ਕਿਤੇ ਲਾ ਲੂ ਲਏ।
ਜੀ। ਜੀ ਆ ਵੇਖੋ ਜੀ, ਛੱਤ ਉੱਪਰ ਬਹੁਤ ਖੂਬਸੂਰਤ ਫਰੈਸਕੋਜ਼ ਤੇ ਥੱਲੇ ਜਿਹੜੀ ਹੈ ਇੱਥੇ ਦਿਸਦਾ ਹੈ ਕਿ ਪਾਲਕੀ ਸਾਹਿਬ ਵਾਸਤੇ ਥੜਾ ਬਣਿਆ ਹੋਇਆ ਸੀ, ਲੇਕਿਨ ਉਹ ਕੁਛ ਲੋਕ ਖੋਜਦੇ ਆ ਕਿ ਪਤਾ ਨਹੀਂ ਪਾਲਕੀ ਦੇ ਥੱਲੇ ਸੋਨਾ ਦਬਾ ਦਿੰਦੇ ਆ। ਪਹਿਲੇ ਮੇਰੇ ਨਾਲ ਫੌਜਾਂ ਲੱਗ ਗਈਆਂ ਸਨ, ਹੁਣ ਭਾਈ ਸਾਹਿਬ ਦੇ ਨਾਲ ਫੌਜਾਂ ਜਿਹੜੀਆਂ ਨੇ।
ਵੈਸੇ ਇਹ ਭਾਜੀ ਮੈਂ ਇੱਥੇ ਤੀਜੀ ਚੌਥੀ ਵਾਰੀ ਇਸ ਪਿੰਡ ਆਇਆ, ਜਦੋਂ ਵੀ ਆਇਆ ਇੰਝ ਹੀ ਰਸ਼ ਲੱਗਦਾ, ਸਾਰੇ ਲੋਕ ਆ ਜਾਂਦੇ, ਇਹਨਾਂ ਦੀ ਮੁਹੱਬਤ ਹੈ, ਪਿਆਰ ਹੈ ਇਹਨਾਂ ਸਾਰਿਆਂ ਦਾ।
ਸਾਰਾ ਪਿੰਡ ਇਕੱਠਾ ਹੋ ਜਾਂਦਾ। ਹਾਂਜੀ।
ਇੱਕ ਬੁੱਕਸ ਰਾਹੀਂ ਆਪਾਂ ਪੁਰਾਣੀਆਂ ਚੀਜ਼ਾਂ ਖੋਜਦੇ ਹਾਂ, ਹੁਣ ਫਿਰ ਫਿਰ ਲੋਕਾਂ ਨੇ ਜਿਹੜੀਆਂ ਚੀਜ਼ਾਂ ਵੇਖਦੀਆਂ ਉਹ ਵੀ ਆਪਾਂ ਨੋਟ ਕਰ ਲਈਦਾ ਕਿ ਕਿੱਥੇ ਕਿੱਥੇ ਕੋਈ ਸਮਾਧਾਂ। ਇੱਕ ਮੱਜੂ ਚੱਕ ਆਖਿਆ, ਦੂਜਾ ਭਾਜੀ ਨੋਖਰ,
ਹਾਂ ਹਾਂ
ਇੱਕ ਨੋਖਰ ਦੇ ਨਾਲ ਪਿੰਡ ਥਾਬਲ ਦੁਛੇ।
ਥਾਬਲ,
ਗੁੱਛੇ ਗੁੱਛੇ
ਥਾਬਲ ਦੁਛੇ।
ਤਾਬਲ ਦੁੱਛੇ।
ਹਾਂਜੀ।
ਇਹ ਹਾਂ, ਇਹ ਡੁੱਚ ਦੇ ਲਫ਼ਜ਼ ਇੱਥੋਂ ਕਿੱਥੇ ਆ ਗਏ?
ਥਾਬਲ ਗੁੱਛੇ।
ਉਹਦਾ ਪਿੰਡ ਦਾ ਨਾਂ ਹੀ ਪੁਰਾਣਾ ਹੈ।
ਤਾਬਲ ਦੁੱਛੇ, ਇਹ ਕਿਸੇ
ਹਾਂਜੀ।
ਹਾਂ, ਥਾਬ
ਡੁੱਚ ਦੇ ਨਾਂ ਤੇ ਨਹੀਂ ਹੈਗਾ ਪਿੰਡ ਕਿਤੇ?
ਹਾਂਜੀ ਹਾਂਜੀ।
ਥਾਬਲ ਥਾਬਲ ਕੌਮ ਹੈ ਮੇਰੇ ਖਿਆਲ ਨਾਲ ਵੀ।
ਅੱਛਾ ਅੱਛਾ, ਇੱਕ ਉੱਥੇ ਵੀ ਸੀਗੀ ਤੁਹਾਡੇ ਕਹਿਣ ਦਾ ਮਕਸਦ।
ਹੂੰ।
ਇੱਕ ਉੱਥੇ ਵੇ, ਉਸ ਤੋਂ ਅੱਗੇ ਰੋਡ ਦੇ ਉੱਤੇ ਵੇ।
ਤੁਹਾਡੇ ਤੋਂ ਉਹ ਪਿੰਡ ਕਿੰਨੀ ਦੂਰ ਹੈ ਇੱਥੋਂ? ਚੰਡਾਲਾ
ਚੰਡਾਲਾ ਇੱਧਰ ਕਾਮੋਕੇ ਵੱਲ ਨਹੀਂ
ਕੰਮ ਪਰਾਂ
ਕਿੰਨੀ ਦੂਰ ਹੈ ਇੱਥੋਂ?
ਹੋਣਾ ਕੋਈ ਪੰਜੀ ਕਿਲੋਮੀਟਰ।
ਕੰਮ ਹੋ ਕੇ ਲੰਘ ਕੇ ਜਾ ਪੰਜ ਨਹੀਂ ਹੋਣਾ, ਥੋੜਾ ਹੀ ਥੋੜਾ।
ਪੰਜੀ ਕਿਲੋਮੀਟਰ ਹੈ। ਹਾਂ, ਠੀਕ।
ਕਾਮੋਕੇ ਤਾਂ ਅੱਗੇ ਜੇ।
ਹਾਂ,
ਆਹੋ, ਤੇ ਭਾਵੇਂ ਪੰਜ ਸੱਤ ਕਿਲੋਮੀਟਰ ਤੇ ਕੰਮ ਹੋ ਗਈ ਤੇ ਪਰਾਂ ਵਿੱਚ ਚਲੇ ਜਾਂਗੇ।
ਚਲੋ ਚੱਲੀਏ ਫਿਰ। ਹਾਂਜੀ, ਬਹੁਤ ਵਧੀਆ ਜੀ,
ਚਲੋ ਜੀ, ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਗੁੰਬਦ ਵੇਖੋ ਕਿੰਨਾ ਸੋਹਣਾ ਹੈ ਨਾ।
ਚਮਕਦਾ ਹੈ ਦੂਰੋਂ।
ਹਾਂ, ਉਦੋਂ ਕਿੰਨੀ ਰੀਝ ਨਾਲ ਤਿਆਰ ਕੀਤਾ ਹੋਣਾ ਹੈ।
ਆਹੋ ਜੀ, ਜਿਹੜੇ ਪੁਰਾਣੇ ਸਨ ਨਾ, ਸਾਡੇ ਕੋਲ ਚੌਕੀਦਾਰ ਹੁੰਦਾ ਸੀ ਸਾਡੀ ਹਵੇਲੀ 'ਚ ਨਾ, ਉਹ ਦੱਸਦਾ ਹੁੰਦਾ ਸੀ ਵੀ ਇਹ ਜੀ ਨੀਂਹ ਸੀ ਚੌੜੀ ਸੀ, ਉੱਤੇ ਰੇੜਾ ਜਿਹੜਾ ਨਾ ਗੱਡਾ, ਉਹ ਗੱਡਾ ਚੱਲਦਾ ਹੁੰਦਾ।
ਅੱਛਾ, ਹਾਂਜੀ ਹਾਂਜੀ, ਤੁਸੀਂ ਹੌਲੀ ਬੋਲਦੇ ਹੋ ਤਾਂ ਮੈਂ ਮਾਈਕ ਇੱਥੇ ਕੀਤਾ।
ਅੱਛਾ ਅੱਛਾ ਅੱਛਾ। ਉਹ ਜਦੋਂ ਇਹ ਜਿਹੜੀ ਹੈ ਨਾ ਜਿਵੇਂ ਬਣੀ ਹੈ ਸਾਡਾ ਪਾਰਕ ਵਗੈਰਾ ਬਣੀ ਥਾਣਾ, ਇੱਥੇ ਭੱਠਾ ਸੀ ਤੇ ਇਹਦੇ ਉੱਤੇ ਨਾ ਰੇੜਾ ਜਦੋਂ ਹੁੰਦਾ ਸੀ ਨਾ ਗੱਡਾ, ਇਹਦੀ ਨੀਂਹ ਦੇ ਉੱਤੇ ਚੱਲਦੇ ਹੁੰਦੇ ਤੇ ਇੱਟਾਂ ਲਾਉਂਦੇ ਹੁੰਦੇ ਸਨ।
ਹਾਂ, ਅੱਛਾ, ਹਾਂ ਹਾਂ, ਇੰਨੀ ਚੌੜੀ ਨਹੀਂ।
ਇੰਨੀ ਨੂੰ ਚੌੜੀ ਹੈ ਤੇ ਇਹ ਗਰਮੀਆਂ 'ਚ ਨਾ ਜਨਾਨੀਆਂ ਬੰਦੇ ਕਿਸੇ ਜ਼ਮਾਨੇ ਦੀ ਵੀ ਖੇਡਦੇ ਹੁੰਦੇ ਆ, ਬੜਾ ਠੰਡਾ ਰਹਿੰਦਾ ਸੀ ਅੰਦਰੋਂ, ਕਿਉਂਕਿ ਐਡੀ ਐਡੀ ਤੇ ਦੀਵਾਰ ਇਹਦੀ।
ਅੱਛਾ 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 ਅੱਛਾ।
ਹੂੰ।
ਹੂੰ, ਮੈਂ ਭਾਜੀ ਅੱਗੇ ਆਇਆ ਸੀ, ਪਰ ਅੱਗੇ ਰੋਡ ਇੰਨਾ ਸਾਫ਼ ਸੁਥਰਾ ਨਹੀਂ ਸੀ, ਬਹੁਤ ਔਖੇ ਹੋ ਕੇ ਅੰਦਰ ਆਏ ਸੀ।
ਨਹੀਂ ਨਹੀਂ, ਸਾਡਾ ਮੁੰਡਾ ਮਾਸ਼ਾਅੱਲਾ ਨਾ ਤਨਵੀਰ, ਉਹ ਹੁੰਦਾ ਡਿਸਟ੍ਰਿਕਟ ਅਕਾਊਂਟ ਆਫਿਸ 'ਚ, ਉਹਦੀ ਮਿਹਨਤ ਦੇ ਵਿੱਚ ਆਪਣੇ ਪਿੰਡ ਨੂੰ ਇਹ ਟਾਈਲਾਂ ਸ਼ਾਈਲਾਂ ਲਵਾ ਛੱਡੀਆਂ ਉਹਨੇ, ਬੜਾ ਕੰਮ ਕਰਾਇਆ ਉਹਨੇ, ਬਹੁਤ ਅੱਛਾ ਮੁੰਡਾ ਉਹ।
ਹਾਂ ਹਾਂ, ਨਹੀਂ ਨਹੀਂ, ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ ਹੋ ਗਿਆ।
ਹਾਂਜੀ
ਚਲੋ ਸਾਡੀ ਵੀ ਸਰਕਾਰਾਂ ਨੂੰ ਰਿਕੁਐਸਟ ਹੈ ਕਿ ਚਲੋ ਇਹ ਇੱਕ ਯਾਦ ਜਿਹੜੀ ਹੈ ਪੁਰਾਣੀ ਅਗਰ ਬਚ ਜਾਵੇ, ਨਾਲੇ ਇਸ ਤਰ੍ਹਾਂ ਬਚੇ ਕਿ ਲੋਕਾਂ ਨੂੰ ਵੀ ਫਾਇਦਾ ਹੋਵੇ।
ਹਾਂਜੀ।
ਸਾਡੇ ਇੱਥੇ ਜਿਹੜੇ ਰਹਿਣ ਵਾਲੇ ਲੋਕ ਨੇ, ਕੋਈ ਇਹਦੇ ਤੇ ਇਹਦੇ ਵਿੱਚ ਕੋਈ ਵਾਟਰ ਫਿਲਟਰ ਪਲਾਂਟ ਲੱਗ ਜਾਵੇ ਜਾਂ ਕੋਈ ਇੱਦਾਂ ਦੀ ਚੀਜ਼ ਲੱਗ ਜਾਵੇ ਤਾਂ ਕਿ ਲੋਕਾਂ ਨੂੰ।
ਨਹੀਂ, ਅਸੀਂ ਅਸੀਂ ਇਹ ਦਰਵਾਜ਼ਾ ਲਾਇਆ ਸੀ,
ਹਾਂ ਭਾਜੀ, ਮੋਟਰਸਾਈਕਲ ਥੋੜ੍ਹਾ ਜਿਹਾ ਬੰਦ ਕਰ।
ਇਹ ਦਰਵਾਜ਼ੇ ਸੇ ਵਾਸਤੇ ਲਾਇਆ ਵੀ ਕੋਈ ਸ਼ੈ ਅੰਦਰ ਨਾ ਜਾਏ।
ਹਾਂ,
ਫਿਰ ਉਹ ਪਤਾ ਨਹੀਂ ਕਿਵੇਂ ਟੁੱਟ ਟੱਟ ਗਿਆ, ਦੋ ਤਿੰਨ ਸਾਲ ਪਹਿਲਾਂ ਦੀ ਗੱਲ ਹੈ।
ਹੂੰ,
ਇਹ ਸਾਡਾ ਲਾਲਾ ਹੁਸੈਨ, ਸਾਡਾ ਬਜ਼ੁਰਗ ਹੀ ਨੇ, ਸਾਡੇ ਮੇਰੇ ਭਾਈ ਨੇ, ਤੇ ਉਹਨਾਂ
ਕਿਉਂਕਿ ਦੇਖੋ ਜਿੱਥੇ ਜਿੱਥੇ ਗੁਰਦੁਆਰੇ ਬਣੇ ਨੇ ਨਾ, ਉੱਥੇ ਉੱਥੇ ਗੁਰਦੁਆਰੇ ਦੇ ਨਾਮ ਜ਼ਮੀਨ ਜਾਇਦਾਦ ਵੀ ਬੜੀ ਹੁੰਦੀ ਹੈ ਤੇ ਉਹ ਔਕਾਫ ਨੂੰ ਰੈਵਨਿਊ ਜਾਂਦਾ ਸਾਰਾ।
ਹੂੰ ਜ਼ਮੀਨ ਹੈ, ਇਹਦੇ ਨਾਲ ਵੀ ਹੈ ਥੋੜ੍ਹੀ ਜਿਹੀ। ਉਹਦਾ ਠੇਕਾ ਦਿੰਦੇ ਨੇ ਸਾਰੇ ਬੰਦੇ, ਠੇਕਾ ਦਿੰਦੇ ਨੇ।
ਹਾਂ, ਸਾਰੇ ਲੋਕ ਠੇਕਾ ਦਿੰਦੇ ਆ ਤੇ ਉਹ ਜੇ ਉਹ ਕੋਈ ਬਾਬਾ ਜੀ ਟੁਰੇ ਆ ਰਹੇ ਨੇ ਦੂਰੋਂ।
ਨਹੀਂ, ਉਹ ਉਹਦੀ ਪੈਦਾਇਸ਼ ਸਬਾਦ ਕੈਂਪ ਦੀ ਹੈ, ਜਦੋਂ ਉੱਥੋਂ ਟੁਰੇ ਆ ਨਾ, ਨਹੀਂ ਉਹਨੂੰ ਹੋਸ਼ ਕੋਈ ਨਹੀਂ ਉੱਥੋਂ ਦੀ।
ਅੱਛਾ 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 ਅੱਛਾ
ਛੋਟਾ ਜਿਹਾ ਸੀ, ਉਹਨਾਂ ਨੂੰ ਗੋਦ ਦੇ pakistan ਗਿਆ ਨਾ, ਬਿਲਕੁਲ ਕੁੱਛੜ ਸਾਂ।
ਅੱਛਾ, ਪੁੱਛੜ ਸੀ, ਠੀਕ ਠੀਕ ਠੀਕ।
ਹੂੰ, ਹੋਸ਼ ਨਹੀਂ ਮੈਨੂੰ ਉਹਦੀ
ਹਾਂ, ਚਲੋ ਮਤਲਬ ਕਿ ਹੁਣ ਬੱਚੇ ਜਿੱਦਾਂ ਪੜ੍ਹ ਪੁੜ੍ਹ ਲਿਖ ਗਏ, ਆਪਾਂ ਉਹੀ ਗੱਲ ਕਰ ਰਹੇ ਸੀ ਕਿਤੇ ਕੁਝ ਵਾਟਰ ਫਿਲਟਰ ਪਲਾਂਟ ਵਗੈਰਾ ਕੋਈ ਇਸ ਤਰ੍ਹਾਂ ਦੀ ਚੀਜ਼ ਲੱਗ ਜਾਵੇ ਜਿਹਦੇ ਨਾਲ ਪਿੰਡ ਵਾਲਿਆਂ ਦਾ ਭਲਾ ਵੀ ਹੋ ਜਾਵੇ ਤੇ ਬਿਲਡਿੰਗ ਵੀ ਬਚ ਜਾਵੇ।
ਹਾਂਜੀ।
ਕਿਉਂਕਿ ਵੇਖੋ ਹਰ ਥਾਂ ਹੁਣ ਕਿੰਨੇ ਫੋਰਨਰ ਜਾਂਦੇ ਆ, ਤੇ ਜੇ ਇਸ ਪਿੰਡ ਆਣਗੇ ਚਲੋ ਪਿੰਡ ਵਾਲਿਆਂ ਦਾ ਭਲਾ ਵੀ ਹੋਏਗਾ। ਚਲੋ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵੀਰੇ, thank you very much.
ਇਹ ਮੈਂ ਤੁਹਾਨੂੰ
Bhai Dhanna Singh ਦੇ ਇਹਨਾਂ ਇਲਾਕਿਆਂ 'ਚ ਆਉਣ ਤੋਂ ਪਹਿਲਾਂ ਦਾ ਬਣਿਆ ਹੋਇਆ ਸਥਾਨ, ਇਸ ਕਰਕੇ ਭਾਈ ਧੰਨਾ ਸਿੰਘ ਵੱਲੋਂ ਕੋਈ ਜ਼ਿਕਰ ਨਹੀਂ ਮਿਲਦਾ। ਹੋ ਸਕਦਾ ਜੇ ਭਾਈ ਲਾਲੋ ਜੀ ਦੇ ਨਾਂ 'ਤੇ ਬਣਿਆ ਹੈ, ਤੇ ਕਿਉਂਕਿ ਏਮਨਾਬਾਦ ਇੱਥੋਂ ਛੇ ਸੱਤ ਕਿਲੋਮੀਟਰ ਹੀ ਹੈ, ਉਹਨਾਂ ਦੇ ਪਰਿਵਾਰ ਦਾ ਕੋਈ ਆਇਆ ਹੋਵੇ ਇੱਥੇ, ਉਹਨਾਂ ਦਾ ਵੰਸ਼ ਇੱਥੇ ਰਹਿੰਦਾ ਹੋਵੇ। ਪਰ ਇਹੀ ਦੱਸਿਆ ਜਾਂਦਾ ਕਿ ਪਿੰਡ ਦੇ ਲੋਕ ਸੀਗੇ ਜਿਹੜੇ, ਉਹਨਾਂ ਨੇ ਬਣਾਇਆ। ਭਾਈ ਲਾਲ ਸਿੰਘ ਨੇ ਉੱਨੀ ਸੌ ਉਨਤਾਲੀ ਦੇ ਲਾਗੇ ਦੀ ਗੱਲ ਦੱਸੀ ਜਾਂਦੀ ਹੈ, ਤੇ ਅਫਰੀਕਾ ਕੀਨੀਆ ਤੋਂ ਜਿਵੇਂ ਪੈਸਾ ਆਇਆ ਪਿੰਡ 'ਚ ਤੇ ਉਹਨਾਂ ਨੇ ਬਣਾਇਆ।
ਜੀ ਮੇਰੇ
ਲਓ ਜੀ, ਇਹ ਇਹਨਾਂ ਦਾ ਪਿੰਡ ਹੈ ਤੇ ਆਪਾਂ ਹਾਂਜੀ ਹਾਂਜੀ
ਇਹ ਸਾਰੇ ਉੱਥੋਂ ਦੇ ਜਿਹੜੇ ਸਿੱਖ ਨੇ ਨਾ, ਇੱਥੋਂ ਸਾਡੇ ਵਿਰਕ ਨੂੰ ਉੱਥੇ ਬੈਠੇ, ਉਹ ਸਾਡੇ ਜਿਹੜੀ ਨੰਬਰਦਾਰੀ।
ਅੱਛਾ ਜੀ, ਇਹ ਇਹਨਾਂ ਦਾ ਪਿੰਡ ਹੈ ਜੀ, ਮੈਨੂੰ ਵਿਖਾ ਰਹੇ ਨੇ ਜਿੰਦਾ ਜੀਮਾ ਰੇੜੀ।
ਹੂੰ ਜੀ ਮਾਰੇ ਜੀ ਮਾਰੇ, ਜ਼ਿਲ੍ਹਾ ਕਰ ਜ਼ਿਲ੍ਹਾ ਕਰਨਾਲ ਸੀ।
ਜੀਮਾ ਰੇੜੀ ਕਿਹੜੀ ਜਗ੍ਹਾ? ਜ਼ਿਲ੍ਹਾ ਕਰਨਾਲ ਦੇ ਵਿੱਚ।
ਹੂੰ
ਆ ਵੇਖੋ ਜੀ, ਉੱਥੋਂ ਦੇ ਸਰਦਾਰ ਵੀਰਾਂ ਨੇ ਡਰੋਨ ਸ਼ਾਟ ਲੈ ਕੇ ਤੇ ਵਿਖਾਇਆ ਹੋਇਆ ਇਹਨਾਂ ਨੂੰ ਇਹਨਾਂ ਦਾ ਪਿੰਡ।
ਹੂੰ
ਨਾਲ ਛੱਪੜ ਵੀ ਹੈਗਾ ਹੁਣ ਵੀ।
ਛੱਪੜ ਅਜੇ ਵੀ ਹੈ, ਦੱਸਦੇ ਨੇ, ਸਾਰਾ ਕੁਝ ਵਿਖਾਣਗੇ।
ਹੂੰ, ਚਲੋ ਜੀ, ਆ ਵੀਡੀਓ ਬਾਕੀ ਵੇਖ ਲਾਂਗੇ।
ਥੋੜ੍ਹੀ ਜਿਹੀ ਵੀਡੀਓ ਲੰਮੀ ਹੈ।
ਚਲੋ thank you ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ।